ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬੀ ਭਾਸ਼ਾ ਅਲੋਪ ਹੋ ਰਹੇ ਸ਼ਬਦ ਲੜੀ ਨੰਬਰ ਤਿੰਨ ਤੁਹਾਡੇ ਸਾਹਮਣੇ ਆ। ਆਪਾਂ ਇਹ ਕਈ ਦਿਨਾਂ ਤੋਂ ਲਗਾਤਾਰ ਲੜੀ ਪਾ ਰਹੇ ਆ ਅਲੋਪ ਹੋ ਰਹੇ ਸ਼ਬਦਾਂ ਦੀ। ਪਹਿਲਾਂ ਦੋ ਜਿਹੜੀਆਂ ਵੀਡੀਓ ਸ਼ਬਦਾਂ ਦੀਆਂ ਪੈ ਚੁੱਕੀਆਂ ਤੇ ਉਹਨਾਂ ਦੇ ਅਰਥ ਦੱਸ ਕੇ ਵੀ ਦੋ ਵੀਡੀਓ ਤੁਸੀਂ ਦੇਖ ਚੁੱਕੇ ਹੋ ਇਸ ਚੈਨਲ ਦੇ ਉੱਤੇ। ਤਾਂ ਹੁਣ ਅੱਜ ਲੜੀ ਨੰਬਰ ਤਿੰਨ, ਹੌਲੀ ਹੌਲੀ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀਡੀਓ ਦੇ ਵਿੱਚ ਸੁਧਾਰ ਕਰਦੇ ਰਹਾਂਗੇ। ਲੜੀ ਨੰਬਰ ਤਿੰਨ ਦੇ ਵਿੱਚ ਤੁਹਾਡੇ ਪੰਜ ਜਿਹੜੇ ਅਗਲੇ ਸ਼ਬਦ ਨੇਗੇ, ਅਲੋਪ ਹੋ ਰਹੇ ਸ਼ਬਦ ਨੇ, ਅਲੋਪ ਹੋਣ ਦੇ ਜਾਂ ਕਿਨਾਰੇ ਤੇ ਨੇ, ਉਹ ਸ਼ਬਦ ਨੇ। ਪਹਿਲਾ ਸ਼ਬਦ ਤੁਹਾਡੀ ਸਕਰੀਨ ਤੇ ਹੈਗਾ ਆਲਾ, ਆਲਾ ਨਹੀਂ ਆਲਾ। ਦੂਜਾ ਸ਼ਬਦ ਹੈਗਾ ਕਣਕ ਬੰਨਾ। ਤੀਜਾ ਸ਼ਬਦ ਹੈਗਾ ਪਗਡੰਡੀ। ਚੌਥਾ ਸ਼ਬਦ ਹੈਗਾ ਰੁੱਕਾ। ਪੰਜਵਾਂ ਸ਼ਬਦ ਹੈਗਾ ਮੌਲੀ। ਤੁਸੀਂ ਇਹਨਾਂ ਪੰਜੇ ਸ਼ਬਦਾਂ ਦੇ ਤੁਸੀਂ ਅਰਥ ਕੀ ਪਹਿਚਾਣਦੇ ਹੋ, ਤੁਹਾਨੂੰ ਕੀ ਲੱਗਦਾ, ਜਿਸ ਨੂੰ ਪਤਾ ਹੈ ਤਾਂ ਕਿਰਪਾ ਕਰਕੇ ਕਮੈਂਟ ਦੇ ਜ਼ਰੀਏ ਇਹਨਾਂ ਦੇ ਅਰਥ ਸਾਡੇ ਨਾਲ ਸਾਂਝੇ ਜ਼ਰੂਰ ਕਰੋ, ਤਾਂ ਕਿ ਇਸ ਲੜੀ ਨੂੰ ਆਪਾਂ ਬੜੇ ਪਿਆਰ ਸਤਿਕਾਰ ਦੇ ਸਦਕਾ ਅੱਗੇ ਵਧਾ ਸਕੀਏ ਤੇ ਇਸ ਨੂੰ ਹੋਰ ਸਾਨੂੰ ਸਹਿਯੋਗ ਦੇਣ ਦੀ ਤੁਸੀਂ ਕਿਰਪਾਲਤਾ ਜ਼ਰੂਰ ਕਰੋ। ਮੈਂ ਉਮੀਦ ਕਰਦਾ ਤੁਹਾਡੇ ਸਵਾਲਾਂ ਦੀ ਉਡੀਕ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ।